ਇਧਰੋਂ ਵੀ ਥੋਂ ਮਿਲਣਾ ਚਾਹ ਜਾਂਦਾ ਤੈਂ।
ਮੇਰੀ ਗੱਲ ਸੁਣ ਲਾ
ਹਾਂ
ਕੋਰਾ ਹੀ ਕੋਰਾ
ਓਏ, ਕੁਛ ਨਹੀਂ ਮਿਲਦੇ ਮੁਲਦੇ ਹੈਗੇ, ਤਿੰਨ ਹਿੱਸੇ ਪਾ ਲਾਂਗੇ ਜਾਂ ਪੱਟਾਂਗੇ।
ਹਾਂ ਹਾਂ
ਹਿੱਸੇ ਕਰਦੇ ਹੋਏ ਮਨਪ੍ਰੀਤ ਮਨਪ੍ਰੀਤ ਚੁੱਪ ਕਰਾਉਂਦਾ ਹੋਇਆ।
ਬੰਦ ਕਰੀ।
ਸਟਾਪ। ਚੁੱਪ।
ਸਟਾਪ। ਹਾਲ ਚਾਲ ਨੇ, ਮੈਂ ਤੁਹਾਡਾ ਆਪਣਾ ਸੁੱਖੀ ਮਾਲਵਾ। ਅੱਜ ਆਪਾਂ ਲਾਉਣ ਲੱਗੇ ਆ ਪਿਆਜ਼, ਦੇਖੋ ਪੂਰੀ ਵੀਡੀਓ। ਆ ਲਿਆਂਦੇ ਆਪਾਂ ਨੇ ਪਿਆਜ਼ ਸਾਰੇ, ਨਾਲ ਆਪਣੇ ਹੈਗਾ ਮਨਪ੍ਰੀਤ। ਦੇਖੋ ਆਪਾਂ ਬਣਾ ਰਹੇ ਹਾਂ ਕਿਆਰੀਆਂ ਬਣਾਤੀਆਂ ਆਪਾਂ ਨੇ, ਹੁਣ ਲਾਉਣ ਲੱਗੇ ਆ ਪਿਆਜ਼। ਆ ਲਈ ਪਨੀਰੀ, ਪੂਰੀ ਵੀਡੀਓ ਚੈੱਕ ਕਰਿਓ, ਇੱਥੇ ਬੈਠ ਕੇ ਦੇਖੋ ਤੁਸੀਂ ਹੁਣ। ਹੈਲੋ,
ਥੋੜੀ ਦੂਰ ਰੱਖ ਮੇਰਾ ਵੀਰ, ਦੂਰ ਰੱਖ।
ਲਾਈਨ ਦੂਰ ਰੱਖਾਂਗੇ, ਇਹ ਲਵਿਓ ਰੱਖਿਆ ਕਰ।
ਆਹ ਦੇਖ, ਫਿਰ ਵੀ ਵਿੱਚ ਵੱਜੇ ਜਿਹੜਾ ਇਹਦਾ ਸਾਈਜ਼ ਫੁੱਲ
ਹਾਂ ਨਹੀਂ ਨਹੀਂ, ਐ ਇਹਨੂੰ ਉਸੇ ਫਿਰ ਫਿਰਦੀ ਰੱਖਾਂਗੇ ਨਾ ਆਪਾਂ ਦੂਜੇ ਸਾਈਡ ਤੇ ਨੂੰ।
ਮਿੱਟੀ ਦਾ ਬਸ ਐਵੇਂ ਨੂੰ ਕੋਈ ਮੋੜ ਨਹੀਂ।
ਹਾਂ, ਇਹਨੂੰ ਹੁਣ ਇੱਥੇ ਰੱਖੀ, ਦੇਖੀ ਇੱਥੇ ਰੱਖੀ ਆ ਲਾਈਨ ਨੂੰ।
ਤੇਰੇ ਕੋਲ ਨਹੀਂ ਪਿਆ ਹੈਗਾ, ਮਿੱਟੀ ਮੋੜ।
ਲਓ ਜੀ, ਇੰਨੇ ਕੁ ਪਿਆਜ਼ ਲਾਏ ਨੇ ਆਪਾਂ ਨੇ, ਬਾਕੀ ਕਹਿੰਦੇ ਕੱਲ ਨੂੰ ਲਾਵਾਂਗੇ, ਦਿਨ ਛਿਪ ਗਿਆ ਆਪਣਾ, ਕਹਿੰਦੇ ਦਿਨ ਛਿਪੇ ਲਾਉਣੇ ਨਹੀਂ ਹੈਗੇ। ਹੁਣ ਆਪਾਂ ਬਾਕੀ ਦੇ ਪਿਆਜ਼ ਕੱਲ ਨੂੰ ਲਾਵਾਂਗੇ। ਚੈੱਕ ਕਰੋ, ਇੱਥੇ ਖੜ ਕੇ ਚੈੱਕ ਕਰੋ, ਐਨ ਗੱਜ ਵਰਗੇ ਸਿੱਧੇ ਕੱਢੇ ਨੇ, ਗੱਜ ਵਰਗੇ ਸਿੱਧੇ ਕੱਢੇ ਨੇ, ਗੱਜ ਵਰਗੇ। ਠੀਕ ਆ, ਬਾਕੀ ਵੀਡੀਓ ਕੱਲ ਨੂੰ ਦਿਖਾਵਾਂਗੇ ਤੁਹਾਨੂੰ। ਉਹ ਪਰਾਂ ਵਾਲਾ ਵੀ ਤਿਆਰ ਕਰ ਦੇਣੀ ਆ ਕਿਆਰੀਆਂ ਆਪਾਂ ਦੋ। ਚੱਲ ਨੇ ਕਰਨ ਲੱਗਿਆ ਦਿਨ ਦੀ ਸ਼ੁਰੂਆਤ। ਦੇਖੋ ਆਲੇ ਦਾਲੇ ਫੁੱਲ ਅੱਤ ਕਰਾਈ ਪਈ ਆ ਕੋਰੇ ਨੇ, ਚਾਰੇ ਪਾਸੇ ਕੋਰਾ ਹੀ ਕੋਰਾ ਹੋਇਆ ਪਿਆ। ਆਪਾਂ ਆ ਗਏ, ਪਹੁੰਚ ਗਏ ਖੇਤਾਂ 'ਚ। ਹੁਣ ਆਪਾਂ ਜਿਹੜੇ ਬਾਕੀ ਬਚ ਗਏ ਤੇ ਪਿਆਜ਼ ਲਾ ਦੇਣੇ ਨੇ। ਆਹ ਦੇ ਸੈਨਾ ਪਹੁੰਚ ਚੁੱਕੀ ਆ, ਸਾਰੀ ਫੌਜ ਪਹੁੰਚ ਚੁੱਕੀ ਆ।
ਥੋੜਾ ਜਿਹਾ ਹੋਰ ਫਰਕ ਪਾ ਦਿੰਦੇ ਇੱਕ ਉਂਗਲ।
ਸੁੱਖੀ ਬੰਦ
ਫੌਜ ਨੇ ਆਪਾਂ ਨੇ ਕਰਾ ਦੇਣੀ ਆ ਧੰਨ ਧੰਨ।
ਉਹ ਸੀਨ ਲੱਗੇ ਵੀ ਨੇ ਪਿਆਜ਼ ਉੱਪਰ ਆ ਮੂਰੇ ਤੇ ਜਾ
ਆਪਣੇ ਆਪਣੇ ਲਾਏ ਹੋਏ ਪਿਆਜ਼ਾਂ 'ਚ ਕਮੀ ਕੱਢਦੇ ਹੋਏ,
ਬੰਦ ਕਰ ਲਾ, ਬੰਦ ਕਰੀ,
ਕਮੀ ਕਰਦੇ ਹੋਏ ਮਨਪ੍ਰੀਤ ਮਨਪ੍ਰੀਤ ਚੁੱਪ ਕਰਾਉਂਦਾ ਹੋਇਆ।
ਬੰਦ ਕਰੀ।
ਸਟਾਪ। ਚੁੱਪ।
ਸਟਾਪ। ਬਾਈ ਪੂਰੀ ਅੱਤ ਕਰਾ ਰੱਖੀ ਅੱਜ ਤਾਂ ਧੁੰਦ ਨੇ।
ਇਧਰੋਂ ਵੀ ਥੋਂ ਮਿਲਣਾ ਚਾਹ ਜਾਂਦਾ ਤੈਂ।
ਮੇਰੀ ਗੱਲ ਸੁਣ ਲਾ
ਹਾਂ
ਕੋਰਾ ਹੀ ਕੋਰਾ
ਓਏ, ਕੁਛ ਨਹੀਂ ਮਿਲਦੇ ਮੁਲਦੇ ਹੈਗੇ, ਤਿੰਨ ਹਿੱਸੇ ਪਾ ਲਾਂਗੇ ਜਾਂ ਪੱਟਾਂਗੇ।
ਹਾਂ ਹਾਂ
ਹਿੱਸੇ ਹੁਣੇ ਲਾਓ, ਹੁਣੇ ਪਾਓ,
ਤੇ ਬੰਦ ਕਰ ਦੇ ਸੁੱਖੀ।
ਆ ਜ਼ਿਆਦਾ ਗਿੱਲ ਨਹੀਂ ਹੈਗੀ ਇੱਧਰ।
ਹੁਣੇ ਪਾਓ, ਹੁਣੇ।
ਹੁਣੇ ਪਾਓ, ਹੁਣੇ ਛੇਤੀ ਫਟਾਫਟ।
ਉਹਦੇ ਕੀ ਕਹਿ ਰਹੇ ਸੀ ਵੀ ਪੱਟ ਦੇ ਆ ਪਤਾ।
ਕਿਆ ਹਾਲ ਚਾਲ ਹੈ ਤੁਹਾਡੇ? ਲਓ ਜੀ ਦੇਖੋ ਫਿਰ ਸਾਰੇ ਪਿਆਜ਼ ਆਪਣੇ ਓਕੇ ਹੋ ਗਏ। ਆਹ ਦੇਖੋ, ਆਹ ਕਿਆਰੀ ਆ ਸਭ ਤੋਂ ਬੈਸਟ, ਵਧੀਆ ਤਰੀਕੇ ਨਾਲ ਲੱਗੀ ਹੋਈ। ਆਹ ਕਿਆਰੀ ਆ ਨਾਰਮਲ ਤਰੀਕੇ ਨਾਲ ਲਾਈ ਹੋਈ। ਇਹਦੀ ਚੰਗੀ ਤਰ੍ਹਾਂ ਐਸੀ ਤੈਸੀ ਮਾਰ ਕੇ ਲਾਈ ਆ ਆਪਾਂ ਨੇ ਆਹ ਕਿਆਰੀ। ਆਹ ਬੰਦੇ ਨੇ ਐਸ ਤੈਸੀ ਮਾਰੀ ਆ, ਆਹ ਬੰਦਾ ਜਿਹੜਾ ਬੈਠਾ ਨਾ, ਇਹਨੇ ਐਸ ਤੈਸੀ ਪੂਰੀ ਮਾਰਤੀ ਚੰਗੀ ਤਰ੍ਹਾਂ ਇਹਦੀ। ਨਾ ਤਾਂ ਕੋਈ ਇਹਦਾ ਖੁੱਡ ਸਿੱਧਾ ਕਰਿਆ ਇਹਨੇ ਵੀ ਖੁਰਪਾ ਫਿਰਦਾ ਹੋ ਜੇ। ਬਸ ਰੱਬ ਦਾ ਨਾਂ ਆ ਇਹ ਕਿਆਰੀ ਦਾ, ਹੁਣ ਪਤਾ ਨਹੀਂ ਕਿਵੇਂ ਹੋਊਗੀ ਕਿਵੇਂ ਨਹੀਂ। ਇਹਦਾ ਖਤਮ ਕਰਤੇ ਇਹਦਾ ਸਾਰਾ ਕੁਝ। ਬਾਕੀ ਆਪਾਂ ਇਹਨਾਂ ਨਾਲ ਆਪਾਂ ਸ਼ੁਭ ਕਾਮਨਾ ਇਹਨਾਂ ਨਾਲ, ਇਹਨਾਂ ਪਿਆਜ਼ਾਂ ਨਾਲ ਦੇ ਨਾਲ ਨੇ ਆਪਣੀਆਂ, ਵੀ ਵਧੀਆ ਉੱਗਣ, ਵਧੀਆ ਹਰੇ ਭਰੇ ਹੋਣ। ਫਿਰ ਆਪਾਂ ਖਾ ਕੇ ਰੱਖ ਦੇਖਾਂਗੇ ਵੀ ਕਿਹੋ ਜਿਹੇ ਹੋਣਗੇ, ਖੱਟੇ ਹੋਣਗੇ, ਮਿੱਠੇ ਹੋਣਗੇ। ਇਹ ਲਾਲ ਪਿਆਜ਼ਾਂ ਦੀ ਪਨੀਰੀ ਲਾਤੀ ਆਪਾਂ ਨੇ, ਚੈੱਕ ਕਰੋ। ਕਣਕ ਦੇ ਖੁੱਡਾਂ ਵਾਂਗ ਖੁੱਡ ਬਣਾ ਤੇ ਇਹਦੇ ਸਾਰੇ ਦੇ ਆਪਾਂ ਨੇ। ਓਕੇ ਰਿਪੋਰਟ ਸਾਰੀ।